ਸਰਕਾਰਾਂ ਬਣਾਉਣ ਵੀ ਜਾਣਦੀ ਹੈ ਤੇ ਲਾਹੁਣ ਵੀ ਜਾਣਦੀ ਹੈ। ਜਨਤਾ ਜਨਾਰਦਨ ਦਾ ਜਿਹੜਾ ਫੈਸਲਾ ਨਾ, ਉਹ ਬਹੁਤ ਅੱਛਾ ਫੈਸਲਾ ਕਰਨਗੇ ਔਰ ਕਾਂਗਰਸ ਦੇ ਪੱਖ 'ਚ ਹੋਏਗਾ।
ਬੀਬੀ ਜੀ, ਅ, ਵੋਟਰ ਕਿਤੇ ਨਾ ਕਿਤੇ ਕੋਈ ਲਾਈਨਾਂ ਬਹੁਤੀਆਂ ਨਹੀਂ ਦਿਖ ਰਹੀਆਂ, ਕਿਤੇ ਵੀ ਪੂਰਾ ਗੇੜਾ ਮਾਰ ਲਈਏ, ਨਹੀਂ ਲੱਗਦਾ ਕਿ ਵੋਟਰ ਨਿਰਾਸ਼ ਹੈ? ਅ, ਅ, ਜਿਹੜੀ ਹਾਲੇ ਅ, ਮਹੀਨੇ ਦੇ ਵਿੱਚ ਵਿੱਚ ਚੋਣ ਆ ਜਾਣੀ ਔਰ ਦੂਜਾ ਦਲ ਬਦਲੀ ਦਾ ਦੌਰ, ਨਹੀਂ ਲੱਗਦਾ ਕਿ ਜਾਂ ਫਿਰ ਜਿਹੜੇ ਡਿਵੈਲਪਮੈਂਟ ਦੇ, ਚਾਹੇ ਉਹ ਤੁਹਾਡੇ ਕਾਰਜਕਾਲ ਦੇ ਦੌਰਾਨ ਹੋਣ ਚਾਹੇ ਦੂਜੇ ਹੋਣ, ਉਹ ਸਾਰੇ ਹੀ ਆਲ ਓਵਰ ਲੋਕ ਕਿਤੇ ਨਾ ਕਿਤੇ ਤੁਹਾਨੂੰ ਨਿਰਾਸ਼ ਨਹੀਂ ਨਜ਼ਰ ਆ ਰਹੇ?
ਲੋਕ Punjab ਸਰਕਾਰ ਦੀ ਜਿਹੜੀ ਨਿਕੰਮੀ ਕਾਰਗੁਜ਼ਾਰੀ ਹੈ, ਉਹ ਤੋਂ ਪਰੇਸ਼ਾਨ ਆ। ਸਰਕਾਰ ਨੇ, ਆਮ ਆਦਮੀ ਪਾਰਟੀ ਨੇ, ਝਾੜੂ ਦੀ ਸਰਕਾਰ ਨੇ ਗੁੰਡਾਗਰਦੀ ਤੋਂ ਇਲਾਵਾ ਹੋਰ ਕੁਝ ਨਹੀਂ ਕੀਤਾ। ਇਸ ਕਰਕੇ ਲੋਕ ਪਰੇਸ਼ਾਨ ਆ। ਇੱਕ ਕਾਰਪੋਰੇਸ਼ਨ ਦੇ ਜਿਹੜੇ ਇਲੈਕਸ਼ਨ ਕਰਾਉਣੇ ਚਾਹੀਦੇ ਸੀ, ਉਹ ਤਾਂ ਇਹ ਸਰਕਾਰ ਕਰਾ ਨਹੀਂ ਸਕੀ। ਇਸ ਕਰਕੇ ਲੋਕ ਜਿਹੜੇ ਇਸ ਇਹਨਾਂ ਦੀ ਗੁੰਡਾਗਰਦੀ ਤੋਂ, ਇਹਨਾਂ ਦੀ ਧੱਕੇਸ਼ਾਹੀ ਤੋਂ ਪਰੇਸ਼ਾਨ ਹੋ ਕੇ ਅੱਜ ਵੋਟਾਂ ਰਾਹੀਂ ਜਿਹੜਾ ਜਵਾਬ ਦੇਣਗੇ, ਜਿਵੇਂ ਪਿਛਲੇ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਦਲ ਬਦਲੂਆਂ ਨੂੰ ਜਿਹੜਾ ਜਵਾਬ ਦਿੱਤਾ ਸੀ, ਸਬਕ ਸਿਖਾਇਆ ਸੀ, ਉਸੇ ਤਰ੍ਹਾਂ ਅੱਜ ਸਿਖਾਉਣ। ਆਪਣੀਆਂ ਨਾਕਾਮੀਆਂ ਤੋਂ ਡਰੀ ਹੋਈ ਆ ਔਰ ਇਹ ਸਮਝਦੀ ਆ ਕਿ ਲੋਕਾਂ ਨੇ ਸਾਨੂੰ ਮੂੰਹ ਨਹੀਂ ਲਾਣਾ ਤੇ ਲੋਕ ਇੱਕ ਤਰਫਾ ਫੈਸਲਾ ਕਰਕੇ ਬੈਠੇ ਆ, ਇਹਨਾਂ ਨੂੰ ਨਕਾਰ ਦਿੱਤਾ। ਇਸ ਕਰਕੇ ਆਪਣੀਆਂ ਨਾਕਾਮੀਆਂ ਤੋਂ ਡਰੇ ਹੋਏ ਇੱਥੇ ਡੇਰੇ ਲਾ ਕੇ ਬੈਠੇ ਆ, ਬੌਖਲਾਏ ਹੋਏ ਆ, ਬੌਖਲਾਹਟ ਦੇ ਵਿੱਚ ਪੁੱਠੇ ਸਿੱਧੇ ਕੰਮ ਕਰਦੇ ਆ। ਸਾਰੇ ਦੋ ਨੰਬਰ ਦੇ ਕੰਮ ਇਹਨਾਂ ਨੇ ਕੀਤੇ ਆ। ਦੇਖੋ ਤੁਸੀਂ, ਇੰਨੀ ਹੁੱਲੜਬਾਜ਼ੀ ਇਹਨਾਂ ਨੇ ਮਚਾਈ ਹੋਈ ਆ। ਘਰਾਂ 'ਚ ਜਾ ਕੇ ਸੂਟ, ਪੈਸਾ, ਰਾਸ਼ਨ ਵੰਡਦੇ ਪਏ ਆ। ਪਰ ਇਹ ਜਿਹੜੇ ਜਲੰਧਰ ਵੈਸਟ ਦੇ ਲੋਕ ਆ, ਇਹ ਜ਼ਿੰਦਾ ਜ਼ਮੀਰ ਦੇ ਲੋਕ ਆ, ਇਹ ਵਿਕਾਊ ਜ਼ਮੀਰਾਂ ਨੇ ਇਹਨਾਂ ਦੀਆਂ, ਵੋਟਾਂ ਰਾਹੀਂ ਇਹਨਾਂ ਨੂੰ ਜਿਹੜਾ ਜਵਾਬ ਦੇਣ।
ਅੱਜ ਵੀ ਜਿਹੜੇ
ਲੋਕ ਅਤੇ ਲੋਕਾਂ ਨੂੰ ਜਿਹੜਾ ਧਮਕਾ ਕੇ ਵੋਟਾਂ ਪਵਾ ਰਹੇ।
ਦੇਖੋ ਜੀ, ਇਹ ਜਿਹੜੇ ਵੀ ਇਹਨਾਂ ਨੇ ਕੋਈ ਇਦਾਂ ਦੇ ਅਨਸਰ ਇੱਥੇ ਲਿਆਂਦੇ ਹੋਏ ਆ, ਉਹ ਜੇ ਕੋਈ ਜਾਨੀ ਮਾਲੀ ਕਿਸੇ ਦਾ ਨੁਕਸਾਨ ਹੁੰਦਾ ਤੇ ਉਹ ਸ- Punjab ਸਰਕਾਰ ਜਿਹੜੀ ਉਹਦੀ ਪੂਰੀ ਜ਼ਿੰਮੇਵਾਰ ਹੋਏਗੀ ਔਰ ਲੋਕ ਜਿਹੜੇ ਆ ਇਹ Punjab ਸਰਕਾਰ ਨੂੰ ਸਬਕ ਸਿਖਾਉਣਗੇ। ਔਰ ਮੈਨੂੰ ਲੱਗਦਾ ਕਿ ਆਹ ਜਿਹੜੀ ਸੀਟ ਜਦੋਂ ਕਾਂਗਰਸ ਨੇ ਹਾਸਲ ਕਰ ਲਈ ਤਾਂ ਵੈਸੇ ਵੀ ਇਹਨਾਂ ਦੀ ਸਰਕਾਰ ਗਈ।